ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਚੁੰਨੀ ਪਹੁੰਚਿਆ ਜੀ ਸਾਹਮਣੇ ਡਾਲਫਿਨ ਕਾਲਜ ਦੇ ਆਪਣੇ ਜਿੰਦਰ ਵੀਰ ਦੀ, ਆਪਣੇ ਪਿੰਡ ਰਜਿੰਦਰਗੜ੍ਹ ਤੋਂ ਹੈ। ਸੋ ਕਾਰਾਂ ਦਾ ਵਧੀਆ ਸਰਵਿਸ ਸੁਰਵਿਸ ਦਾ ਤੇ ਵਾਸ਼ਿੰਗ ਦਾ ਬਹੁਤ ਸੋਹਣਾ ਪ੍ਰਬੰਧ ਹੈ। ਅੱਜ ਗੱਲ ਦੀ ਸ਼ੁਰੂਆਤ ਪਹਿਲਾਂ ਤਾਂ ਡੀਜ਼ਲ ਤੋਂ ਕਰਨੀ ਹੈ। ਥੰਬਨੇਲ ਤੁਸੀਂ ਦੇਖ ਲਿਆ, ਗੱਡੀ ਆਪਣੀ ਚੱਕਿਓ ਚੱਕ ਹੋਈ ਵੀ ਉੱਪਰ ਹਨਾ। ਤੇ ਕੀ ਹੁੰਦਾ ਸੀਜ਼ਨ ਟਾਈਮ ਜ਼ਿਮੀਂਦਾਰਾਂ ਦਾ ਸਾਡਾ ਖਾਸ ਕਰਕੇ ਹੀ ਹੁੰਦਾ ਥੋੜੇ ਜਿਹੇ ਵੀ ਚੱਲ ਘਰੇ ਤੇਲ ਆਇਆ ਵਾ ਵੀ ਪੰਪ ਤੋਂ ਕਾਹਨੂੰ ਪਾਉਣਾ ਡੀਜ਼ਲ, ਇੱਥੋਂ ਹੀ ਪਵਾ ਲੈਂਦੇ ਆ, ਭਰੋ ਟੈਂਕੀ ਹਨਾ, ਗੰਨ ਲੱਗੀ ਵਿੱਚ ਇਹ ਕੁਝ ਵੀ ਲੱਗਿਆ ਵਾ, ਢੋਲ ਆਉਂਦੇ ਉਤਰਦੇ ਆ। ਤੇ ਅੱਜ ਇੱਕ ਮਾਈਨਰ ਜੇ ਥੋੜੇ ਜਿਹੇ ਇੱਕ ਕਚਰੇ ਕਰਕੇ ਮਤਲਬ ਗੱਡੀ ਇੰਨੀ ਕੁ ਦਿੱਕਤ ਦੇਣ ਲੱਗ ਗਈ ਤੀ ਵੀ ਦੋ ਕਿਲੋਮੀਟਰ ਦੀ ਚੱਲਦੀ, ਬਲੈਰੋ ਗੱਡੀ ਦੀ ਗੱਲ ਕਰਦਾ ਮੈਂ, ਉਹ ਜਦੀ ਮਤਲਬ ਰੇਸ ਛੱਡ ਦਿੰਦੀ ਤੀ, ਉਹਦੇ 'ਚ ਉਹ ਪਾਣੀ ਦਾ ਹਨਾ ਜਾਂ ਕਚਰੇ ਦਾ ਉਹ ਸਾਈਨ ਆਉਣ ਲੱਗ ਜਾਂਦਾ ਸੀ। ਫਿਲਟਰ ਦਾ ਦੋ ਕੁ ਵਾਰ ਸਾਫ਼ ਕਰਾ ਲਿਆ ਮੈਂ, ਤੇ ਕਿਵੇਂ ਸਿਸਟਮ ਜਿਹਾ ਨਿਕਲਿਆ ਵਿੱਚੋਂ ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਐਡ ਔਨ ਕਰਦਾ। ਤੇ ਥੋੜੀ ਜਿਹੀ ਕਹਿ ਚੀਜ਼ ਦਾ ਪਰਹੇਜ਼ ਰੱਖਿਆ ਕਰੋ ਵੀ ਆਪਾਂ ਮਤਲਬ ਜਿਵੇਂ ਤੇਲ ਪਾਉਣਾ ਹੈ ਤਾਂ ਖਾਸ ਕਰਕੇ ਹੁਣ ਇਹ ਗੱਡੀ ਨੇ ਤਾਂ ਦੇਖੋ ਇੰਨਾ ਕੁਝ ਪ੍ਰੋਬਲਮ ਕਰੀ ਹੈ, ਤੇ ਹੁਣ C R D tractor ਨਾਲ ਵੀ ਇਹੀ ਕੁਝ ਹੋਣਾ ਹੈ। ਜਿਵੇਂ ਮਾੜਾ ਮੋਟਾ ਮੇਜਰ ਜਿਹਾ ਵੀ ਕਚਰਾ ਆਉਂਦਾ ਹੈ ਤੇ ਜੇ ਪਾਣੀ ਵੀ ਮਾੜਾ ਮੋਟਾ ਵੀ ਫਿਲਟਰ ਤੇ ਲੱਗਦਾ ਤਾਂ ਉਹ ਟਰੈਕਟਰ ਨੇ ਉਸੇ ਚੀਜ਼ ਦਾ ਮਤਲਬ ਫਲਟ ਕੱਢਣਾ, ਉਹਨੇ ਚੈੱਕ ਦੀ ਆਪਸ਼ਨ ਹੈ ਜਿਹੜੀ ਮਤਲਬ ਉਹਦਾ ਫਲਟ ਹੈ ਜਿਹੜਾ ਚੈੱਕ ਦਾ ਸਾਈਨ ਉਹਨੇ ਦੇਣਾ ਸ਼ੁਰੂ ਕਰ ਦੇਣਾ, ਤੇ ਉਵੇਂ ਹੀ ਗੱਡੀ ਨੇ ਕੰਮ ਕਰਿਆ ਕਿਉਂਕਿ ਟੈਕਨੋਲੋਜੀ ਤਾਂ ਸਾਰੀ ਉਵੇਂ ਹੀ ਆ ਰਹੀ ਹੈ ਹੁਣ ਇਹ। ਤੇ ਬਾਕੀ ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ, ਚੀਜ਼ਾਂ ਦੀ ਮਤਲਬ ਪੰਪ ਤੇ ਲੋਡ ਬਹੁਤ ਪੈਂਦਾ ਇਹ ਚੀਜ਼ ਦਾ। ਆਹ ਪਰਸੋਂ ਚੌਥੇ ਲੱਗੀ ਦੀ ਦਿਖਾਉਣ, ਕੱਲ ਥੋੜਾ ਇੱਕ ਦੋ ਦਿਨ ਗੱਡੀ ਖੜਾ ਖੜੀ ਰਹੀ। ਮੈਂ ਜਦੀ ਜਿੰਦਰ ਨੂੰ ਕਰਿਆ ਫੋਨ, ਮੈਂ ਵੀ ਟੈਂਕੀ ਖੁੱਲੂਗੀ ਕੀ ਹੋਊਗਾ, ਮੈਂ ਨਾ ਉਹਦੀ ਕਾਪੀ ਕੱਢ ਕੇ ਸਾਈਨ ਦੇਖ ਲਿਆ ਤਾਂ ਮੈਂ ਵੀ ਸਾਈਨ ਦਿਖਾ ਕਾਹਦਾ ਰਹੀ ਹੈ, ਤੇ ਉਹਦੇ ਵਿੱਚ ਆਹੀ ਲਿਖਿਆ ਹੋਇਆ ਤਾਂ ਵੀ ਤੁਹਾਡੇ ਡੀਜ਼ਲ ਦੇ ਵਿੱਚ ਪਾਣੀ ਹੈ, ਸੋ ਇਹਨੂੰ ਕਲੀਨ ਕਰੋ ਜਾਂ ਕੁਝ ਵੀ ਹੈ ਨਾ, ਜਿੰਨੀ ਵੀ ਸਾਵਧਾਨੀਆਂ ਲਿਖੀਆਂ ਤੇ ਮੈਂ ਸਾਰੀਆਂ ਰੀਡ ਕਰੀਆਂ ਉਹ। ਸੋ ਬਾਕੀ ਆਪਾਂ ਨੇ ਇਹਦੇ ਨਾਲ ਡਿਸਕਸ ਕੀਤੀ, ਮੈਂ ਏਜੰਸੀ 'ਚ ਵੀ ਫੋਨ ਕੀਤਾ ਤੇ ਉਹ ਕਹਿੰਦੇ ਵੀ ਬਸ ਇਹਦੇ ਟੈਂਕੀ ਟੈਂਕੀ ਸਾਫ਼ ਕਰਾ ਦੇ, ਫਿਲਟਰ ਹੁੰਦਾ ਲੱਗਿਆ ਵਾ ਉਹ ਸਾਫ਼ ਕਰਾ ਦੇ, ਗੱਡੀ ਓਕੇ ਹੋ ਜੂਗੀ।
ਬਾਬੇ ਤੇਰਾ ਕਿਆ ਫਾਇਦਾ, ਲੈ ਕੇ ਜਾ ਚਾਹੇ ਨਾ ਲੈ ਕੇ ਜਾ, ਤੇਰਾ ਕੋਈ ਫਾਇਦਾ ਨਹੀਂ। ਨਜ਼ਾਰਾ ਬੰਨਿਆ ਪਿਆ।
ਇਹ ਹੁਣ ਧੋ ਹੋਊਗੀ ਇਹ
ਜਾਲੀ ਕੱਢ ਕੇ ਸਾਫ਼ ਕਰਦੇ ਆ, ਪੰਪ ਸਾਫ਼ ਕਰਦੇ ਆ ਵਿੱਚ।
ਇੰਦਰ, ਪਾਣੀ ਕਚਰਾ ਕਿੰਨਾ ਕੁ ਨੁਕਸਾਨ ਕਰਦਾ ਗੱਡੀ ਦਾ?
ਕਚਰਾ ਕਾਫੀ ਕਰਦਾ।
ਆ ਇਹਦਾ ਜਗਾੜਮੈਂਟ ਜੇ ਲੱਗਿਆ ਵਾ, ਇਹ ਨਵੀਆਂ ਗੱਡੀਆਂ 'ਚ ਨਹੀਂ ਆਇਆ?
ਇਲੈਕਟ੍ਰੋਨਿਕ ਪੰਪ ਆ ਇਹ।
ਅੱਛਾ, ਇਲੈਕਟ੍ਰੋਨਿਕ, ਜਿਵੇਂ ਹੁਣ ਨਵੀਆਂ ਬਲੈਰੋ ਆ ਰਹੀਆਂ ਉਹਨਾਂ 'ਚ ਨਹੀਂ ਹੁੰਦਾ ਜਾਂ ਸਕਾਰਪੀਓ ਜਾਂ ਕੋਈ ਵੀ
ਉਹਨਾਂ 'ਚ ਵੀ ਆਉਂਦਾ, ਸਕਾਰਪੀਓ 'ਚ ਵੀ, ਸਾਰਿਆਂ 'ਚ ਇਹੀ ਆ ਰਿਹਾ ਹੁਣ।
ਇਹੀ ਆ ਰਿਹਾ। ਫਿਰ ਪਹਿ ਨਾਲੇ ਕਹਿੰਦਾ ਪਹਿਲੇ ਪਤਾ ਨਹੀਂ ਕਿਹੜੇ ਮਾਡਲਾਂ 'ਚ ਹੈ ਨਹੀਂ ਤਾਂ ਇਹ ਸਿੱਧੀ।
ਪੁਰਾਣੇ ਮਾਡਲਾਂ 'ਚ ਦੂਆ ਆਉਂਦਾ ਸਿੱਧਾ ਖਿੱਚਣ ਵਾਲਾ, ਜੀਪ ਪੰਪ ਲੱਗਿਆ ਵਾ ਹੁੰਦਾ।
ਅੱਛਾ ਸਿੱਧਾ, ਠੀਕ ਹੈ, ਜਿਹ 'ਚ ਪੰਪ ਲੱਗਿਆ ਵਾ ਹੁੰਦਾ। ਠੀਕ ਹੈ ਠੀਕ ਹੈ ਠੀਕ ਹੈ। ਤੇ ਹੁਣ ਡੀਜ਼ਲ ਬਾਕੀ ਜੇ ਕੋਈ ਘਰ ਘੁਰ ਤੋਂ ਪਾਉਂਦਾ ਤੂੰ ਕੀ ਕਹੇਂਗਾ ਵੀ ਡੀਜ਼ਲ ਦੀ ਕਿੰਨਾ ਕੁ ਨੁਕਸਾਨ ਕਰਦਾ ਗੱਡੀ ਨੂੰ?
ਗੱਡੀ ਦੇ ਵਿੱਚ ਘਰ ਤੋਂ ਡੀਜ਼ਲ ਨਹੀਂ ਪਾਉਣਾ ਚਾਹੀਦਾ। ਇਹਦੇ ਗੱਡੀ 'ਚ ਇੰਜੈਕਟਰ ਹੁੰਦੇ ਆ ਬਹੁਤ ਬਰੀਕ।
ਪਾਉਣਾ ਨਹੀਂ ਚਾਹੀਦਾ। ਟਰੈਕਟਰ ਤਾਂ ਹਲੇ ਮਤਲਬ ਪਾਣੀ ਵੀ ਚੱਲ ਲੈਂਦਾ, ਉਹ ਤਾਂ ਕਚਰਾ ਵੀ ਸਮਝ ਸਮਝਦਾ।
ਹਾਂ, ਗੱਡੀ 'ਚ ਤਾਂ ਢੋਲ ਵਾਲਾ ਤੇਲ ਪਾਓ ਨਾ ਕਦੇ ਵੀ ਜ਼ਿੰਦਗੀ 'ਚ, ਕਦੇ ਵੀ।
ਇਹ ਗੱਡੀ ਹਮਾ ਹਲਕਾ ਹਲਕਾ ਜਿਹਾ ਵੀ ਨਹੀਂ, ਜਮਾ ਵੀ ਨਾ ਪਾਓ। ਠੀਕ ਹੈ,
ਢੋਲ ਵਾਲਾ ਤੇਲ ਪਾਇਆ ਤਾਂ ਇੰਜੈਕਟਰ ਗਏ।
ਇੰਜੈਕਟਰ ਗਏ। ਹੁਣ ਇਹਦਾ ਹੋਰ ਤਾਂ ਨਹੀਂ ਕੁਛ, ਉਹ ਮੂਹਰੇ ਵਾਲਾ ਡੀਜ਼ਲ ਫਿਲਟਰ ਵੀ ਹੋਊਗਾ ਸਾਫ਼ ਇਹਦਾ ਉਹ।
ਡੀਜ਼ਲ ਫਿਲਟਰ ਕਰਾਂਗੇ ਸਾਫ਼,
ਠੀਕ ਹੈ, ਤੇ ਬਾਕੀ ਟੈਂਕੀ ਤਾਂ ਸਾਫ਼ ਹੀ ਲੱਗਦੀ ਹੈ ਨਾ ਵਿੱਚੋਂ, ਟੈਂਕੀ ਸਾਫ਼ ਹੈ, ਇਹਦਾ ਹੀ ਮੇਨ ਫਰਕ।
ਟੈਂਕੀ ਸਾਫ਼ ਇੱਕ ਵਾਰ ਕਰ ਵੀ ਦਿੰਦੇ ਆ ਕੱਢ ਕੇ ਨਾ ਸਾਫ਼, ਸ਼ੱਕ ਨਿਕਲ ਜੂਗਾ ਆਪਣਾ।
ਹਾਂ ਹਾਂ ਠੀਕ ਹੈ। ਤੇ ਬਈ ਆਹ ਖੁੱਲੀ ਵੀ ਅੱਜ ਥੱਲੇ ਤੋਂ ਵਾਸ਼ਿੰਗ ਵੂਸ਼ਿੰਗ ਕਰਨੀ ਹੈ, ਅੱਜ ਪੂਰੀ ਵੈਕਿਊਮ ਕਰਨੀ ਹੈ। ਸੋ ਇਹ ਕਿਵੇਂ ਦਾ ਕੰਮ ਹੈ ਜਿਹੜਾ ਹਨਾ ਗੱਡੀ ਦਾ, ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਦੇਖੋ ਸਾਰੀ ਗੱਡੀ ਦੀ ਹੁਣ ਆਹ ਕੰਡੀਸ਼ਨ ਹੈ, ਤੇ ਇਹ ਤੋਂ ਬਾਅਦ ਵਾਸ਼ਿੰਗ ਤੋਂ ਬਾਅਦ ਦਿਖਾਉਂਦੇ ਆਪਾਂ ਤੁਹਾਨੂੰ ਫਿਰ ਇਹਦਾ ਕਿਵੇਂ ਦਾ ਰਿਜ਼ਲਟ। ਤੇ ਆਹ ਫੋਮ ਹੁੰਦੀ ਹੈ, ਕੀ ਕੀ ਨਾਮ ਹੈ ਇਹਦਾ? ਸੁਪਰ ਕਲੀਨ।
ਕਲੀਨਰ, ਸੁਪਰ ਕਲੀਨਰ
ਹਾਂ, ਕਲੀਨਰ ਕਲੀਨਰ। ਇਹ ਜਰ ਜੁਰ ਚੱਕਦਾ ਸਾਰੀ ਇਹ।
ਸਾਰਾ ਸਾਫ਼ ਕਰ ਦਿੰਦਾ ਇਹ।
ਠੀਕ ਹੈ,
ਸਾਰੀ ਕਾਲ ਤੇਲ ਇਹਨਾਂ ਸਾਰਾ ਕੁਝ।
ਇਹ ਅਲੱਗ-ਅਲੱਗ ਹੁੰਦੀ ਹੈ ਵੀ ਹਨਾ, ਜਿਵੇਂ ਨਟਾ ਪਰ ਤੋਂ ਜਰ ਤਾਰਨੀ ਉਹਦਾ ਅਲੱਗ ਹੁੰਦਾ ਮੈਨੂੰ ਲੱਗਦਾ, ਉਹ ਦੂਜੀ ਹੁੰਦੀ ਹੈ ਜਿਹੜੀ ਮੋਟਰਸਾਈਕਲਾਂ ਦੇ ਚੈਨਾ ਚੂਨਾ ਪਰ ਲੱਗਦੀ ਹੈ ਨਾ।
ਉਹ ਗਰੀਸ ਵਾਲੀ ਸਪਰੇਅ ਹੁੰਦੀ ਆ। ਹਾਂ ਹਾਂ, ਉਹ ਗਰੀਸ ਵਾਲੀ ਹੁੰਦੀ ਆ।
ਠੀਕ ਹੈ,
ਉਹ ਆਹ ਹੁੰਦੀ ਆ,
ਇੱਕ ਰਸਟ ਮੈਸ਼ ਹੁੰਦੀ ਆ।
ਰਸਟ ਸਮਾਸ਼, ਹਾਂ ਰਸਟ ਸਮੈਸ਼ ਇਹ ਨਟ ਖੋਲਣੇ ਵਾਲੀ।
ਇਹ ਨਟ ਖੋਲਣ ਵਾਲੀ ਆ,
ਅੱਛਾ ਜੀ, ਉਹ ਉਹਨੇ ਫਿਰ ਆਪਣਾ ਅਲੱਗ ਕਰਨਾ, ਉਹਨੇ ਪਲਾਸਟਿਕ ਪਰ ਉਹ ਕੰਮ ਕਰਦੀ ਹੈ ਹਨਾ।
ਇਹ ਸਾਫ਼ ਕਰਨ ਲਈ ਆ ਇਹ
ਇਹ ਸਾਫ਼ ਕਰਨਾ,
ਅੱਛਾ,
ਕਲੀਨਰ।
ਕੋਈ ਵੀ ਚੀਜ਼ ਸਾਫ਼ ਕਰਨੀ ਆਪਾਂ।
ਸਾਫ਼ ਕਰਨੀ ਹੈ। ਠੀਕ ਹੈ ਠੀਕ ਹੈ ਠੀਕ ਹੈ। ਕਿੰਨੇ ਵਜੇ ਸਵੇਰੇ ਆ ਜਾਂਦੇ, ਕਿੰਨੇ ਵਜੇ ਤੱਕ, ਕੀ ਕੀ ਕੰਮ ਕਾਰ ਹੁੰਦਾ ਇੱਥੇ ਗੱਡੀਆਂ ਦਾ?
ਨੌ ਵਜੇ ਆ ਜੀਦਾ ਏ, ਸ਼ਾਮ ਨੂੰ ਸੱਤ ਅੱਠ ਨੌ ਵੀ ਵੱਜ ਜਾਂਦੇ ਆ।
ਹੂੰ ਹਾਂ,
ਸੱਤ ਤਾਂ ਪੱਕੇ ਆ।
ਗੱਡੀਆਂ ਦੀ ਸਰਵਿਸ ਤੋਂ ਲੈ ਕੇ ਹੋਰ ਕੀ ਕੁਛ?
ਗੱਡੀਆਂ ਦੀ ਸਰਵਿਸ ਹੁੰਦੀ ਆ, ਵਾਸ਼ਿੰਗ ਹੁੰਦੀ ਆ, ਤੇ ਸਪੇਅਰ ਪਾਰਟ ਸਾਰਾ ਆਪਾਂ ਤੋਂ ਮਿਲਦਾ, ਕਿਤੇ ਜਾਣ ਦੀ ਲੋੜ ਨਹੀਂ।
ਹਾਂ, ਦਿਖਾਤੀ ਮੈਂ। ਕਿਹੜੀ ਕਿਹੜੀ ਕੰਪਨੀ ਦਾ ਕਿ ਸਾਰੀਆਂ ਦਾ?
ਸਾਰੀਆਂ ਕੰਪਨੀਆਂ ਦਾ ਜੈਨੂਅਨ ਸਪੇਅਰ ਪਾਰਟ, ਮਰੂਤੀ ਦਾ, ਹੰਡਾਈ ਦਾ, ਬਿਲਕੁਲ ਮਹਿੰਦਰਾ ਐਂਡ ਮਹਿੰਦਰਾ ਦੀ ਪਾਈ ਓਰੀਜਨਲ।
ਰੀਜਨਲ ਸਾਰਾ। ਹੁਣ ਆਪਣੀ ਚ ਕਲੱਚ ਪਲੇਟ ਪਾਈ ਤੀ, ਰੀਜਨਲ ਪਾਈ ਤੀ ਉਹ ਵੀ ਮਹਿੰਦਰਾ ਦੀ ਪਾਈ ਤੀ, ਰੀਜਨਲ ਪਾਈ ਤੀ। ਤੇ ਬਾਕੀ ਬਈ ਰੇਟ ਰੂਟ ਜਿੰਦਰ ਦਾ ਵੈਸੇ ਵੀ ਆਪਾਂ ਤੁਹਾਨੂੰ ਕਹਿ ਦਈਏ ਵੀ ਬੜਾ ਜਾਇਜ਼ ਹੈ, ਆਪਣੇ ਪਿੰਡਾਂ ਚੋਂ ਹੈ, ਕੋਈ ਐ ਨਹੀਂ ਹੈ ਵੀ ਬਹੁਤਾ ਨਜਾਇਜ਼ ਜਾਂ ਓਵਰ ਚੱਲਦਾ ਕੰਮ। ਵਧੀਆ ਮਿਹਨਤ, ਦੋਏ ਵੀਰ ਆਪਣਾ ਮਿਹਨਤ ਕਰਦੇ ਆ, ਕੋਈ ਐ ਨਹੀਂ ਵੀ ਫਾਲਤੂ ਬੰਦੇ ਰੱਖੇ ਮੈਂ ਲੇਬਰ ਤੋਂ ਕਰਾ ਰਹੇ ਆ। ਸਾਰਾ ਕੰਮ ਜਣੀ ਆਪ ਕਰਨਾ ਸਵੇਰ ਤੋਂ ਸ਼ਾਮ। ਸ਼ਾਮ ਨੂੰ ਕਿੰਨੇ ਵਜੇ ਜਾਂਦੇ ਆ ਫਿਰ?
ਸ਼ਾਮ ਨੂੰ ਸੱਤ ਤੋਂ ਅੱਠ ਦਾ ਵਜੇ ਜਾਂਦੇ ਆ, ਵਾਸ਼ਿੰਗ ਕਰਕੇ ਲੇਟ ਹੋ ਜਾਂਦੇ ਆ ਨਾ, ਸਮਾਨ ਸਮੂਨ ਕਰਕੇ।
ਸੱਤ ਅੱਠ ਵਜੇ ਜਾਂਦੇ ਆ। ਹਾਂ, ਵਾਸ਼ਿੰਗ ਸਵੇਰੇ ਵੀ ਵਾਸ਼ਿੰਗ ਨੂੰ ਗੱਡੀਆਂ ਆਈਆਂ ਵੀ ਹੁੰਦੀਆਂ ਨਾ ਤੁਹਾਡੇ
ਸਵੇਰੇ ਤਿੰਨ ਚਾਰ ਪੱਕੀਆਂ ਆਉਂਦੇ ਹੋਏ ਖੜੀਆਂ ਹੁੰਦੀਆਂ।
ਖੜੀਆਂ ਹੁੰਦੀਆਂ। ਹਾਂ,
ਹਾਂ,
ਲਓ ਭਾਈ ਮਿੱਤਰੋ, ਕੱਢਤਾ ਫਲਟ। ਜੇ ਹੁਣ ਰੁਕ ਗਈ ਦੇਖ ਲਈ ਫਿਰ, ਹੁਣ ਇੰਡੀਕੇਸ਼ਨ ਨਹੀਂ ਦਿਖਾਉਣੀ ਚਾਹੀਦੀ ਇਹਨੂੰ।
ਓਕੇ ਆ। ਹੁਣ ਤਾਂ ਇੰਡੀਕੇਸ਼ਨ ਆਊਗਾ ਨਹੀਂ ਹੁਣ,
ਬਸ ਠੀਕ ਹੈ,
ਧੋ ਵਾਲਾ ਹੋਣਾ ਐਨ ਵਧੀਆ ਕਰਕੇ।
ਬਸ ਕੋਲੇ ਆ ਇੱਥੇ ਹੁਣ ਗੱਡੀ ਬਣਾ ਦੇਣੀ ਐਨ ਘੈਂਟ। ਹੁਣ ਮੇਲਿਆਂ 'ਚ ਚਲਾਉਣੀ ਆ ਦੋ ਤਿੰਨ ਦਿਨ ਅਸੀਂ।
ਇਹਦਾ ਥੱਲੇ ਤੋਂ ਡੀਜ਼ਲ ਡੂਜ਼ਲ ਮਾਰ ਕੇ ਧੋ ਦੇਵਾਂ ਐਨ ਓਕੇ ਕਰਕੇ। ਡੀਜ਼ਲ ਡੂਜ਼ਲ ਮਾਰ
ਮੈਂ ਕਹਿੰਦਾ ਪੂਰੀ ਐਨ ਮੈਂ ਖੁਦ ਕੋਲ ਖੜ ਕੇ ਵੱਟ ਕਢਾਉਣੇ ਆ ਇਹਦੇ ਅੱਜ। ਚੱਕੀ ਗਈ ਫੁੱਲ,
ਹੋਰ ਚੱਕੀ ਜਾਊਗੀ।
ਦੇਖੀ ਚੱਕ ਕੇ ਹੋਰ ਫੁੱਲ ਆ।
ਆਹ ਆ ਦੇਖ ਲੈ ਗਈ,
ਹਾਂ, ਇਹ ਫੋਮ ਹੁਣ ਇੱਕ ਵਾਰ ਥੱਲੇ ਤੋਂ ਵੱਜ ਗਈ, ਬਾਅਦ ਚ ਫਿਰ ਉੱਪਰੋਂ ਹੀ ਵੱਜਣੀ ਹੈ ਥੱਲੇ ਕਰਕੇ ਗੱਡੀ।
ਉੱਪਰ ਵੀ ਵੱਜਣੀ ਇੱਕ ਵਾਰ।
ਠੀਕ ਹੈ,
ਤੇ ਚੱਕੇ ਚੁੱਕੇ ਧੋਤੇ ਜਾਣੇ ਨਾ, ਵਧੀਆ ਨਹੀਂ ਹੁੰਦਾ
ਹਾਂ ਥੱਲੇ ਤੇ ਹੱਥ ਉੱਤੇ ਵਧੀਆ ਵੱਜ ਜਾਂਦੇ।
ਲਾਏ ਲੂਏ ਸਾਫ਼ ਕਰਨੇ ਉੱਪਰ ਚੱਕ ਕੇ। ਜੇ ਥੱਲੇ ਡਾਗਾ ਫਿਰ ਉਹਦਾ ਫਾਇਦਾ ਨਹੀਂ ਕੋਈ ਵੀ, ਉਹਦੇ ਹੱਥ ਨਹੀਂ ਵੱਜਦਾ।
ਬਸ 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 ਬਸ
ਤੇ ਉੱਪਰ ਜਾ ਕੇ ਚੰਗੀ ਤਰ੍ਹਾਂ ਲਾਏ ਲੂਏ ਐਨ ਕਰਕੇ
ਬਸ ਠੀਕ ਹੈ, ਬਸ ਠੀਕ ਹੈ।
ਵਧੀਆ ਹੋ ਜਾਂਦਾ।
ਲੈ ਭਾਈ ਸੋਹਣਿਓ, ਫੋਮ ਵਾਸ਼ ਕਰਾਤੀ ਗੱਡੀ ਦੀ, ਦੇਖ ਲਓ ਰੂਹੇ ਬਦਲ ਗਈ। ਤੇ ਇਹਦੇ ਚ ਫਾਲਟ ਦਾ ਥੋੜਾ ਜਿਹਾ ਕੱਜ।
ਹਰੇਕ 'ਚ ਆ ਜਾਂਦੀ ਹੈ, ਜਿਵੇਂ ਘਰੋਂ ਤੇਲ ਪਾ ਲੈਂਦੇ ਹਾਂ, ਕਚਰੇ ਕੁਚਰੇ ਵਾਲਾ, ਪੀਪੀਆਂ ਪੂਪੀਆਂ 'ਚ ਹੁੰਦਾ ਕਚਰਾ, ਆਪਾਂ ਪੁਣ ਕੇ ਨਹੀਂ ਪਾਉਂਦੇ, ਫੇਰ ਆ ਜਾਂਦੀ ਹੈ ਦਿੱਕਤ ਇਹ।
ਹਾਂ ਹਾਂ ਬਿਲਕੁਲ। ਮੈਂ ਸੁਣਨ ਚ ਵੀ ਆਇਆ, ਕਹਿੰਦੇ ਵੀ ਗੱਡੀਆਂ ਐਵੇਂ ਦੀ ਜਦੋਂ ਸਿਚੁਏਸ਼ਨ ਆਉਂਦੀ ਹੈ, ਗੱਡੀਆਂ ਉਹ ਫਿਲਟਰ ਵੀ ਪਾੜ ਦਿੰਦੀਆਂ।
ਹਾਂ,
ਫਿਲਟਰ ਪਾੜ ਕੇ ਅੱਗੇ ਤੱਕ ਤੇਲ ਜਦ ਪਹੁੰਚ ਗਿਆ, ਚੜ ਗਿਆ, ਫਿਰ ਇੰਜਣ ਨੂੰ ਸਾਰਾ ਕੁਝ ਹੀ ਜਾਂਦਾ, ਫਿਰ ਫਿਰ ਖਰਚਾ ਵੱਧਦਾ।
ਹੋ ਜਾਂਦਾ, ਹੋ ਜਾਂਦਾ ਅੱਗੇ ਪੰਪ, ਇੰਜੈਕਟਰ ਸਾਰਾ ਕੁਛ। ਹਾਂ, ਫੇਰ ਖਰਚਾ ਵੱਧਦਾ।
ਹਾਂ ਵੀ ਜਣੀ ਜੇ ਆਪਾਂ ਤੇਲ ਦੀ ਸਾਂਭ ਸੰਭਾਲ ਕਰ ਲਈ, ਤੇਲ ਫਿਰ ਤਾਂ ਪੰਪ ਤੋਂ ਪਾਈਏ, ਫਿਰ ਕੋਈ ਦਿੱਕਤ ਨਹੀਂ।
ਹਾਂ ਹਾਂ ਹਾਂ, ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਬਿਲਕੁਲ ਬਿਲਕੁਲ ਬਾਈ।
ਹਾਂ।
ਬਾਕੀ ਦੇਖੋ ਗੱਡੀ ਦੀ ਐਨ ਮੈਂ ਕਹਿੰਦਾ ਰੂਹ ਬਦਲ ਗਈ ਜਿੰਦਰ ਇੰਨੇ ਚ। ਹਾਲੀ ਫੋਮ ਬੌਸ ਜੀ ਦਾ ਹੈ ਫਰਕ ਜਈਆ ਹਨਾ ਨਾ। ਵਧੀਆ, ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਓਕੇ ਜੀ, ਓਕੇ।
ਠੀਕ ਹੈ ਜਿੰਦਰ।
ਸਮਾਨ ਤਾਂ ਨਹੀਂ ਲਿਆਉਣਾ।
ਲਓ ਜੀ ਮਿੱਤਰੋ, ਮੇਲੇ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ ਤੇ ਇਹ ਪਹਿਲਾਂ ਸਤਾਰਾਂ ਤਰੀਕ ਵਾਲੇ ਮੇਲੇ 'ਚ ਵੀ ਲੱਗਣੀ ਹੈ ਟਰਾਲੀ। ਤੇ ਦੇਖੋ ਬਾਈ ਮਿੱਤਰੋ, ਵੈਸੇ ਜੋ ਫੋਨ 'ਚ ਰਿਐਲਿਟੀ ਦਿਖ ਰਹੀ ਹੈ ਇਹਦੇ ਨਾਲੋਂ ਜੇ ਆਪਾਂ ਫੋਨ ਨਾਲੋਂ, ਇਹ ਦੇਖੋ ਉਹ ਟਰੈਕਟਰ ਦਾ ਰੰਗ ਹੈ ਆ, ਡਿੱਟੋ ਐਨ ਕੋਲ ਖੜਾਏ ਤੇ ਪੂਰਾ ਮਿਲ ਗਿਆ ਤੇ ਬੜੀ ਸੋਹਣੀ ਲੱਗਦੀ ਹੈ ਬਈ ਟਰਾਲੀ। ਹਲੇ ਪਹੁੰਚੇ ਰਾਤ ਨੂੰ ਸਾਢੇ ਕੁ ਦਸ, ਗਿਆਰਾਂ ਵਜੇ ਦਾ ਟਾਈਮ ਹੋ ਗਿਆ ਤੇ ਟਰਾਲੀ ਪੂਰੀ ਨਜ਼ਾਰਾ ਲਿਆਉਂਦੀ ਆ। ਰੋਡ ਪਰ ਚਲਾਈ ਐਨ ਪੂਰੀ ਭੋਰਾ ਆਵਾਜ਼ ਨਹੀਂ, ਬਿਲਕੁਲ ਸਾਇਲੈਂਟ ਚੱਲੀ ਹੈ। ਤੇ ਹਲੇ ਤਿਆਰੀਆਂ ਚੱਲੀ ਜਾਂਦੀਆਂ ਮੇਲੇ ਦੀਆਂ ਤੇ ਇੱਥੇ ਵੀ ਲੱਗਣੇ। ਇਹ ਤੋਂ ਬਾਅਦ ਹੁਣ ਵੀਹ ਤਰੀਕ ਨੂੰ ਮੇਲੇ 'ਚ ਮਿਲਾਂਗੇ, ਉੱਥੇ ਟਰਾਲੀਆਂ ਸ਼ਾਇਦ ਹੋਰ ਜਾਣਗੀਆਂ। ਕੋਸ਼ਿਸ਼ ਕਰਾਂਗੇ ਵੀ ਜੇ ਇਹ ਵੀ ਗਈ ਟਰਾਲੀ। ਤੇ ਬਾਕੀ ਕਾਫੀ ਸਟਾਲਾਂ ਨੇ ਬਹੁਤ ਦੂਰ ਦੂਰ ਤੱਕ ਹਨਾ, ਕਾਫੀ ਕੰਬਾਈਨ ਇੰਡਸਟਰੀ ਕਾਫੀ ਆ ਗਈ। ਤੇ ਅਜੇ ਸਟicker ਦਾ ਕੰਮ ਥੋੜਾ ਬਹੁਤਾ ਰਹਿੰਦਾ, ਅਜੇ ਇੱਕ ਉੱਥੇ ਹਾਈਡ੍ਰੋਲਿਕ ਜੈਕ ਲੱਗਣਾ ਉਹ ਰਹਿੰਦਾ। ਤੇ ਜਿਵੇਂ ਆਹ ਚੀਜ਼ਾਂ ਦੇਖੋ, ਆਹ ਚੀਜ਼ ਫੀਲ ਹੁੰਦੀ ਹੈ ਨਾ ਐਵੇਂ ਹੀ ਆ। ਦੇਖੋ ਇੱਧਰ ਖੜ ਜਾਓ, ਦੇਖੋ ਇੱਧਰ ਵੀ ਚਮਕਦੀ ਹੈ ਨਾ ਪੂਰੀ। ਆ ਦੇਖੋ ਆਹ ਚੀਜ਼ ਚਮਕਦੀ ਹੈ ਐਵੇਂ ਹੀ ਆਹ ਚੀਜ਼।